ਪਰ ਇਸ ਕੇਸ ਦੇ ਵਿੱਚ 2 ਸਾਲ ਦੀ ਸਜ਼ਾ ਹੋ ਚੁੱਕੀ ਹੈ ਤੇ ਫਿਰ ਵੀ ਕੇਜਰੀਵਾਲ ਸਾਹਿਬ ਨੂੰ ਇਹ ਵਿਖ ਨਹੀਂ ਰਿਹਾ। ਅਜੇ ਉਹਨਾਂ ਦੀ ਅਪੀਲ ਵੀ ਨਹੀਂ ਸ਼ਾਇਦ ਪਈ ਸੈਸ਼ਨ ਕੋਰਟ 'ਚ, ਕੋਈ ਉਹਨਾਂ ਨੂੰ ਰਿਲੀਫ ਨਹੀਂ। ਪਰ ਸਾਡਾ ਸਵਾਲ ਹੈ ਕਿ ਇਹ ਜਿਹੜੀ ਨੈਤਿਕਤਾ ਦੀ ਗੱਲ ਕਰਨ ਵਾਲੀ ਪਾਰਟੀ, ਕੇਜਰੀਵਾਲ ਸਾਹਿਬ ਦੀ ਪਾਰਟੀ, ਭਗਵੰਤ ਮਾਨ ਸਾਹਿਬ ਦੀ ਪਾਰਟੀ ਔਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਕਿਉਂ ਰੱਖੀ ਬੈਠੇ ਹੈ ਜਿੱਥੇ ਕਿ ਉਹ 1 ਮਿੰਟ ਵੀ ਰੱਖ ਨਹੀਂ ਸਕਦੇ? ਅੱਜ ਉਹ ਮੰਤਰੀ ਨਹੀਂ ਹੈ, ਐਮਐਲਏ ਨਹੀਂ ਹੈ, ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ, ਅਨਸੀਟ ਕਰਨਾ ਚਾਹੀਦਾ। ਔਰ ਅੱਜ ਹੀ ਪੇਪਰ 'ਚ ਪੜ੍ਹਿਆ ਕਿ 26 ਤਾਰੀਖ ਨੂੰ ਸੋ ਕਾਲਡ ਮੰਤਰੀ ਸਾਹਿਬ ਝੰਡਾ ਲਹਿਰਾਣਗੇ ਅੰਮ੍ਰਿਤਸਰ ਵਿਖੇ।
ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਅਤੇ ਸੀਐਮ ਭਗਵੰਤ ਮਾਨ ਵਿਚਾਲੇ ਲੈਟਰ ਵਾਰ ਮੁੜ ਤੋਂ ਸ਼ੁਰੂ ਹੋ ਗਈ ਹੈ। ਰਾਜਪਾਲ ਨੇ ਇਸ ਬਾਰੇ ਚਿੱਠੀ ਸੀਐਮ ਨੂੰ ਕਿਸੇ ਬਿੱਲ ਜਾਂ ਫਿਰ ਸੈਸ਼ਨ ਦੀ ਮਨਜ਼ੂਰੀ ਸੰਬੰਧੀ ਨਹੀਂ, ਸਗੋਂ ਕੈਬਨਿਟ ਮੰਤਰੀ ਅਮਨ ਅਰੋੜਾ ਬਾਰੇ ਲਿਖੀ ਹੈ। ਰਾਜਪਾਲ ਨੇ ਮੁੱਖ ਮੰਤਰੀ ਤੋਂ ਚਿੱਠੀ ਲਿਖ ਕੇ ਪੁੱਛਿਆ ਹੈ ਕਿ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਸੁਨਾਮ ਅਦਾਲਤ ਨੇ ਇੱਕ ਮਾਮਲੇ 'ਚ 2 ਸਾਲ ਦੀ ਸਜ਼ਾ ਸੁਣਾਈ ਹੈ, ਤਾਂ ਫਿਰ ਉਹ 26 ਜਨਵਰੀ ਨੂੰ ਝੰਡਾ ਕਿਵੇਂ ਲਹਿਰਾ ਸਕਦੇ ਨੇ? ਰਾਜਪਾਲ ਪੁਰੋਹਿਤ ਨੇ ਦੋਸ਼ ਲਾਇਆ ਹੈ ਕਿ ਗਣਤੰਤਰ ਦਿਹਾੜੇ ਵਰਗੇ ਮਹੱਤਵਪੂਰਨ ਦਿਨ ਤੇ ਦੇਸ਼ ਦੀ ਪ੍ਰਤੀਕਾਤਮਕ ਪ੍ਰਤੀਨਿਧਤਾ ਇੱਕ ਅਯੋਗ ਵਿਧਾਇਕ ਨੂੰ ਸੌਂਪਣ ਦੀ ਕਾਰਵਾਈ ਨਾ ਸਿਰਫ ਕਾਨੂੰਨ ਦੀ ਪਵਿੱਤਰਤਾ ਨੂੰ ਢਾਹ ਲਾਉਂਦੀ ਹੈ, ਸਗੋਂ ਇਸ ਨਾਲ ਨਾਗਰਿਕਾਂ ਨੂੰ ਇੱਕ ਅਸ਼ਾਂਤ ਸੰਦੇਸ਼ ਵੀ ਜਾਂਦਾ ਹੈ। ਉਧਰ ਅਕਾਲੀ ਦਲ ਦੇ ਆਗੂ ਅਮਨ ਅਰੋੜਾ ਦੇ ਜੀਜਾ ਰਜਿੰਦਰ ਦੀਪਾ ਨੇ ਵੀ 26 ਜਨਵਰੀ ਨੂੰ ਉਹਨਾਂ ਦੇ ਤਿਰੰਗਾ ਲਹਿਰਾਉਣ ਤੇ ਸਰਕਾਰ ਨੂੰ ਘੇਰਿਆ ਹੈ।
ਹਜੇ ਉਹਨਾਂ ਦੀ ਅਪੀਲ ਵੀ ਨਹੀਂ ਸ਼ਾਇਦ ਪਈ ਸੈਸ਼ਨ ਕੋਰਟ 'ਚ, ਕੋਈ ਉਹਨਾਂ ਨੂੰ ਰਿਲੀਫ ਨਹੀਂ। ਪਰ ਸਾਡਾ ਸਵਾਲ ਹੈ ਕਿ ਇਹ ਜਿਹੜੀ ਨੈਤਿਕਤਾ ਦੀ ਗੱਲ ਕਰਨ ਵਾਲੀ ਪਾਰਟੀ, ਕੇਜਰੀਵਾਲ ਸਾਹਿਬ ਦੀ ਪਾਰਟੀ, ਭਗਵੰਤ ਮਾਨ ਸਾਹਿਬ ਦੀ ਪਾਰਟੀ ਔਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਕਿਉਂ ਰੱਖੀ ਬੈਠੇ ਹੈ ਜਿੱਥੇ ਕਿ ਉਹ 1 ਮਿੰਟ ਵੀ ਰੱਖ ਨਹੀਂ ਸਕਦੇ? ਅੱਜ ਉਹ ਮੰਤਰੀ ਨਹੀਂ ਹੈ, ਐਮਐਲਏ ਨਹੀਂ ਹੈ, ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ, ਅਨਸੀਟ ਕਰਨਾ ਚਾਹੀਦਾ। ਔਰ ਅੱਜ ਹੀ ਪੇਪਰ 'ਚ ਪੜ੍ਹਿਆ ਕਿ 26 ਤਾਰੀਖ ਨੂੰ ਸੋ ਕਾਲਡ ਮੰਤਰੀ ਸਾਹਿਬ ਝੰਡਾ ਲਹਿਰਾਣਗੇ ਅੰਮ੍ਰਿਤਸਰ ਵਿਖੇ। ਜਿਹੜੇ ਐਮਐਲਏ ਨੂੰ ਸਜ਼ਾ ਹੋਈ ਹੋਵੇ, ਕੋਈ ਉਹਨਾਂ ਦੀ ਅਪੀਲ ਦਲੀਲ ਅੱਗੇ ਮੰਨੀ ਨਹੀਂ ਗਈ ਅਜੇ ਤੱਕ, ਕੋਈ ਸਟੇ ਨਹੀਂ ਹੈ ਉਸ ਤੇ ਕਨਵਿਕਸ਼ਨ ਤੇ, ਕੋਈ ਸਸਪੈਂਡ ਨਹੀਂ ਹੈ, ਉਹ ਇੱਕ ਪਾਸੇ ਜੇ ਰਿਪਬਲਿਕ ਡੇ ਤੇ ਉੱਥੇ ਫਲੈਗ ਹੋਸਟਿੰਗ ਕਰਦੇ ਹੈ, ਤੇ ਇਹ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਦਾ ਜਵਾਬ ਦੇਗੀ, ਇਹ ਆਉਣ ਵਾਲਾ ਵਕਤ ਪੁੱਛਾਂਗੇ ਵੀ ਔਰ ਤੁਸੀਂ ਵੀ ਜ਼ਰੂਰ ਪੁੱਛਣਾ। ਸੋ ਇਹ ਥੋੜ੍ਹਾ ਜਿਹਾ ਬਰੀਫ ਸੀਗਾ ਇਸ ਕੇਸ ਬਾਰੇ।
ਅਕਾਲੀ ਦਲ ਨੇ ਇਲਜ਼ਾਮ ਲਗਾਇਆ ਕਿ ਅਦਾਲਤ ਵੱਲੋਂ ਅਮਨ ਅਰੋੜਾ ਨੂੰ ਸਜ਼ਾ ਸੁਣਾਏ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਨਹੀਂ ਜਾ ਰਿਹਾ, ਜਦਕਿ ਉਹਨਾਂ ਨੇ ਇਸ ਸੰਬੰਧੀ ਕਈ ਵਾਰ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਵੱਲੋਂ ਮਿਲਣ ਲਈ ਸਮਾਂ ਨਹੀਂ ਦਿੱਤਾ ਗਿਆ।
ਪਰ ਇਸ ਕੇਸ ਦੇ ਵਿੱਚ 2 ਸਾਲ ਦੀ ਸਜ਼ਾ ਹੋ ਚੁੱਕੀ ਹੈ ਤੇ ਫਿਰ ਵੀ ਕੇਜਰੀਵਾਲ ਸਾਹਿਬ ਨੂੰ ਇਹ ਵਿਖ ਨਹੀਂ ਰਿਹਾ। ਉਹ ਨੈਤਿਕਤਾ ਦੀ ਗੱਲ ਕਰਨ ਵਾਲੀ ਪਾਰਟੀ ਅੱਜ ਇਸ ਤੇ ਬੋਲ ਨਹੀਂ ਰਹੀ।
ਅਸੀਂ ਜਿਸ ਦਿਨ ਦਾ ਇਹ ਫੈਸਲਾ ਆਇਆ, ਉਸ ਦਿਨ ਦੀ ਸਾਡੀ ਪਾਰਟੀ ਟਰਾਈ ਕਰ ਰਹੀ ਸੀ ਕਿ ਕਿਉਂਕਿ ਇੱਕ ਨੋਟੀਫਿਕੇਸ਼ਨ ਜ਼ਰੂਰ ਕਰਨੀ ਹੁੰਦੀ ਹੈ ਸਪੀਕਰ ਸਾਹਿਬ ਨੇ, ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਉਹ ਅਵੋਇਡ ਕਰ ਰਹੇ ਸੀ ਸਾਡੇ ਜਿਹੜਾ ਡੈਪੂਟੇਸ਼ਨ ਹੈ ਮਿਲਣ ਤੋਂ। ਡਾਕਟਰ ਸੁਖਵਿੰਦਰ ਸਿੰਘ ਸੁੱਖੀ ਜੀ ਨੇ ਹਾਰ ਕੇ ਫਿਰ ਉਹਨਾਂ ਦੇ ਦਫ਼ਤਰ ਦੇ ਵਿੱਚ ਅਸੀਂ ਜੋ ਸਾਡੀ ਰਿਪਰੈਜ਼ੈਂਟੇਸ਼ਨ ਹੈ, ਉਹ 27 ਤਾਰੀਖ ਨੂੰ, 27 ਦਸੰਬਰ ਨੂੰ ਸਪੀਕਰ ਸਾਹਿਬ ਦੇ ਨਾਂ ਪਹੁੰਚਾਤੀ ਕਿ ਆਹ ਫੈਸਲਾ ਹੈ, ਆਹ ਫੈਸਲਾ ਹੈ ਸੁਨਾਮ ਕੋਰਟ ਦਾ, ਜਿਹਦੇ 2 ਸਾਲ ਦੀ ਕਨਵਿਕਸ਼ਨ ਹੋਈ ਹੈ, ਔਰ ਆਹ ਫੈਸਲਾ ਸੁਪਰੀਮ ਕੋਰਟ ਦਾ। ਇਸ ਤੇ ਅੱਜ ਤੁਸੀਂ 1 ਮਿੰਟ ਵੀ ਇਹਨਾਂ ਨੂੰ ਰੱਖ ਨਹੀਂ ਸਕਦੇ, ਰੱਖਣਾ ਨਹੀਂ ਚਾਹੀਦਾ। ਪਰ ਹਜੇ ਤੱਕ 8-10 ਦਿਨ ਹੋ ਗਏ, 8-7 ਦਿਨ, ਉਹਨਾਂ ਦਾ ਕੋਈ ਜਵਾਬ ਨਹੀਂ ਆਇਆ। ਔਰ ਉਸ ਤੋਂ ਬਾਅਦ ਚੈਨਲਸ ਨੇ ਵੀ ਕਵਰ ਕੀਤਾ ਔਰ ਇੱਕ PIL ਵੀ ਪਈ ਹੈ ਹਾਈ ਕੋਰਟ ਦੇ ਵਿੱਚ।
ਉਧਰ ਰਾਜਪਾਲ ਮੁਤਾਬਕ ਇਹ ਇੱਕ ਗੰਭੀਰ ਮਸਲਾ ਹੈ, ਜਿਸ ਵਿੱਚ ਭਾਰਤ ਦੀ ਸੁਪਰੀਮ ਕੋਰਟ ਦੁਆਰਾ ਦਿੱਤੇ ਗਏ ਨਿਰਦੇਸ਼ਾਂ ਦੀ ਪਾਲਣਾ ਨਾ ਕਰਨਾ ਵੀ ਸ਼ਾਮਿਲ ਹੈ। ਪੰਜਾਬ ਦੇ ਰਾਜਪਾਲ ਨੇ ਇਸ ਪੂਰੇ ਮਾਮਲੇ ਦੀ ਰਿਪੋਰਟ ਵੀ ਮੰਗੀ ਹੈ। ਦੱਸ ਦਈਏ ਕਿ ਅਮਨ ਅਰੋੜਾ 26 ਜਨਵਰੀ ਨੂੰ ਅੰਮ੍ਰਿਤਸਰ 'ਚ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ, ਪਰ 26 ਜਨਵਰੀ ਤੋਂ ਪਹਿਲਾਂ ਹੀ ਸਰਕਾਰ ਅਤੇ ਮੰਤਰੀ ਅਮਨ ਅਰੋੜਾ ਚੁਫੇਰਿਓਂ ਘਿਰਦੇ ਨਜ਼ਰ ਆ ਰਹੇ ਨੇ। Bureau report, Central Punjab TV.